ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਬਾਦਲ ਕਿਆਂ ਦੇ ਉਹੀ ਕਾਰੇ, ਉਹੀ ਕਰਤੂਤਾਂ ਇਹਨਾਂ ਦੀਆਂ ਤੁਹਾਡੇ ਸਾਹਮਣੇ ਰੱਖਦੇ ਹਾਂ। ਤੁਸੀਂ ਵੀਡੀਓ ਨੂੰ ਪੂਰੀ ਵੇਖਣਾ ਤੇ ਅੱਗੇ ਤੱਕ ਪਹੁੰਚਾਉਣਾ, ਤਾਂ ਕਿ ਇਹਨਾਂ ਦਾ ਜਿਹੜਾ ਅਸਲੀ ਮਨਸੂਬੇ ਸੀ ਜਿਹੜੇ ਬਾਦਲ ਕਿਆਂ ਦੇ ਬੇਨਕਾਬ ਹੋ ਸਕਣ, ਤਾਂ ਕਿ ਮੈਂ ਕਹਿਣਾ ਗਾ ਕਿ ਇਹਨਾਂ ਦਾ ਸੱਚ ਜਿਹੜਾ ਲੋਕਾਂ ਦੇ ਸਾਹਮਣੇ ਲਿਆਂਦਾ ਜਾ ਸਕੇ। ਜਦੋਂ ਇਹਨਾਂ ਦੀ ਸਰਕਾਰ ਹੁੰਦੀ ਸੀ, ਉਦੋਂ ਇਹਨਾਂ ਨੇ ਪੰਜਾਬ ਚੋਂ ਇੱਕ ਵਾਰ ਵੱਡੀ ਧੜ ਇਹਨਾਂ ਦੀ ਦਿੱਲੀ ਵੱਲ ਚੜ੍ਹੀ। ਇਸ ਧੜ ਦੇ ਮੋਹਰੀ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਵਾਲੇ ਸਿੱਖ ਅਖਵਾਉਂਦੇ ਸਨ। ਜਦੋਂ ਇਹ ਦਿੱਲੀ ਵੱਲ ਚੜ੍ਹੇ ਤਾਂ ਇਹਨਾਂ ਦੇ ਮੂੰਹਾਂ ਵਿੱਚ ਵੀ ਪੰਥ ਦੀ ਜੀਤ ਦੇ ਨਾਅਰੇ ਸਨ, ਹੱਥਾਂ ਵਿੱਚ ਸ਼ਰਾਬ ਦੀਆਂ ਬੋਤਲਾਂ ਸਨ। ਇਹ ਸੱਚਾਈ ਆ, ਇਹ ਕੋਈ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਇਹ ਔਨ ਰਿਕਾਰਡ ਗੱਲਾਂ ਨੇ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ। ਇਹਨਾਂ ਦਾ ਜਿੱਤਣ ਦੇ ਲਈ ਟੀਚਾ ਕੋਈ ਲਾਲ ਕਿਲ੍ਹਾ ਨਹੀਂ ਸੀ, ਸਗੋਂ ਦਿੱਲੀ ਗੁਰਦੁਆਰੇ ਦੀ ਗੋਲਕ ਸੀ। ਇਹਨਾਂ ਦਾ ਟੀਚਾ ਕੋਈ ਲਾਲ ਕਿਲ੍ਹਾ ਜਾਂ ਕੋਈ ਹੋਰ ਜਿੱਤਣ ਦਾ ਜਿਹੜਾ ਇਰਾਦਾ ਨਹੀਂ ਸੀ, ਇਹਨਾਂ ਦੀ ਦਿੱਲੀ ਦੀ ਗੋਲਕ ਜਿੱਤਣ ਤੱਕ ਮਤਲਬ ਸੀ। ਗੁਰੂ ਦੀਆਂ ਗੋਲਕਾਂ ਜਿੱਤਣ ਤੱਕ ਇਹਨਾਂ ਦਾ ਮਤਲਬ ਰਿਹਾ ਤੇ ਰਹਿੰਦਾ ਰਹੇਗਾ। ਜੇ ਵੱਡਾ ਬਾਦਲ ਚਲਿਆ ਗਿਆ, ਇਹ ਨਾ ਮੰਨਿਓ ਕਿ ਤੁਸੀਂ ਸੁਖਬੀਰ ਦੇ ਮਨ ਦੇ ਵਿੱਚ ਵੀ ਉਹ ਚੀਜ਼ਾਂ ਨਿਕਲ ਗਈਆਂ ਹੋਣਗੀਆਂ, ਉਹ ਸਗੋਂ ਘਰ ਕਰ ਗਈਆਂ। ਗੁਰੂ ਦੀ ਗੋਲਕ ਤੇ ਕਬਜ਼ਾ ਕਰਨ ਲਈ ਇਸ ਨੂੰ ਧਾੜ ਨੂੰ ਗੁਰੂ ਦੀ ਚੇਤੇ ਆ ਜਾਂਦਾ, ਗੁਰੂ ਦਾ ਪੰਥ ਵੀ, ਪਰ ਅਮਲੀ ਤੌਰ ਤੇ ਇਸ ਧਾੜ ਦਾ ਮਾਟੋ ਹੁੰਦਾ ਕਿ ਨੋਟ ਲਾਓ, ਵੋਟ ਦਿਓ। ਇਹ ਮਤਲਬ ਹੁੰਦਾ ਇਹਨਾਂ ਦਾ, ਬਾਦਲ ਕਿਆਂ ਦਾ, ਕਿ ਕਿਵੇਂ ਨਾ ਕਿਵੇਂ ਅਸੀਂ ਕਰਕੇ ਇੱਕ ਵਾਰੀ ਅਸੀਂ ਪੰਜਾਬ ਦੇ ਉੱਤੇ ਕਬਜ਼ਾ ਕਰ ਲਈਏ, ਫਿਰ 5 ਸਾਲ ਕਿਹੜਾ ਪੁੱਛਦਾ ਗਾ, ਇੱਥੇ 10-10 ਸਾਲ ਲੰਘ ਜਾਂਦੇ ਆ। ਕਿ ਸਾਡੇ ਅੰਦਰ, ਸਿੱਖਾਂ ਦੇ ਅੰਦਰ ਕਹਿ ਦਈਏ, ਬਹੁਤਿਆਂ ਦੇ ਅੰਦਰ ਜਿਨ੍ਹਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ, ਉਹ ਸਵਾਲ ਨਹੀਂ ਪੁੱਛਣਗੇ ਕਦੇ ਵੀ ਇਹਨਾਂ ਨੂੰ। ਬਾਦਲ ਕਿਆਂ ਨੂੰ ਕਦੇ ਦਿੱਲੀ ਤੋਂ ਭਜਾ ਕੇ ਮੋਰਚਾ ਫਤਿਹ ਨਹੀਂ ਹੋ ਜਾਂਦਾ। ਪੰਜਾਬ ਵਿੱਚ ਵੀ ਮੈਦਾਨ ਭਖ ਚੁੱਕਿਆ ਹੈ। ਜੇਕਰ ਇਸ ਮੈਦਾਨ ਸਮੂਹ ਪੰਥਕ ਦਰਦੀ ਸ਼ਖਸੀਅਤਾਂ ਜੇ ਇਹਨਾਂ ਦਾ ਮੁਕਾਬਲਾ ਅੱਜ ਵੀ ਕਰਦੇ ਨੇ, ਜੇਕਰ ਇਹਨਾਂ ਤੋਂ ਗੁਰਦੁਆਰੇ ਆਜ਼ਾਦ ਕਰਾਉਂਦੇ ਨੇ, ਜਿਵੇਂ ਨਰੈਣੂ ਮਹੰਤਾਂ ਤੋਂ ਗੁਰਦੁਆਰੇ ਆਜ਼ਾਦ ਕਰਾਏ ਸੀ, ਜੇਕਰ ਉਸ ਤਰ੍ਹਾਂ ਹੁੰਦਾਗਾ ਤਾਂ ਫਿਰ ਤੁਹਾਡੀ ਆਪਾਂ ਕਹਿ ਦਾਂਗੇ ਕਿ ਜਿੱਤ ਹੋਵੇਗੀ। ਪਰ ਹਾਲੇ ਤੱਕ ਤਾਂ ਇਹ ਜਿਹੜਾ ਇਹਨਾਂ ਦਾ ਕਬਜ਼ਾ ਹੈਗਾਗਾ, ਜਿਸ ਤਰ੍ਹਾਂ ਇਹਨਾਂ ਦੇ ਕਹਿ ਦਈਏ ਕਿ ਦੋ ਸਰਕਾਰਾਂ ਹੁੰਦੀਆਂ ਨੇ, ਇੱਕ ਤਾਂ ਇਹਨਾਂ ਦੇ ਜਿਹੜੀ ਆਪਾਂ ਰਾਜਨੀਤਿਕ ਸਰਕਾਰ, ਦੂਜੀ ਧਾਰਮਿਕ ਸਰਕਾਰ, ਧਰਮ ਦੇ ਉੱਤੇ ਇਹਨਾਂ ਦਾ ਕਬਜ਼ਾ ਰਹਿੰਦਾ ਗਾ। ਹੁਣ ਕਈਆਂ ਦੇ ਜਦੋਂ ਮਿਰਚਾਂ ਲੱਗਦੀਆਂ ਨੇ, ਬੋਲਦੇ ਨੇ ਕਿ ਇਹਦਾ ਜੀ ਪੁਰਾਣੀਆਂ ਗੱਲਾਂ ਨੇ। ਜਦੋਂ ਮੈਂ ਕਿਹਾ ਸੀ ਬਲਬੀਰ ਪੰਨੂ ਦੀ ਵੀ ਜਿਹੜੀ ਵਾਈਸ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਦਾ ਕਦੇ, ਉਹਦੀ ਗੱਡੀ ਦੇ ਵਿੱਚੋਂ 24 ਬੋਤਲਾਂ ਜਿਹੜੀਆਂ ਵਿਸਕੀ ਦੀਆਂ ਨਿਕਲੀਆਂ ਸਨ, ਆਖੇ ਇਹ ਤਾਂ ਜੀ ਪੁਰਾਣੀ ਗੱਲ ਆ। ਇਹ ਤਾਂ ਬਾਦਲ ਕੇ ਆਪ ਵੀ ਕਹਿੰਦੇ ਨੇ ਕਿ 1984 ਦਾ ਜਿਹੜਾ ਅਟੈਕ ਹੋਇਆ ਉਹਨਾਂ ਨੂੰ ਭੁੱਲ ਜਾਓ, ਤਾਂ ਪੁਰਾਣੀ ਗੱਲ ਆ। ਇਹ ਤਾਂ ਭਾਈ ਜਗਤਾਰ ਸਿੰਘ ਹਵਾਰੇ ਵਰਗੇ ਨੂੰ ਵੀ ਕਹਿੰਦੇ ਨੇ ਕਿ ਇਹ ਤਾਂ ਅੱਤਵਾਦੀ ਆ ਬਹੁਤ ਵੱਡਾ, ਤੇ ਹੁਣ ਬੰਦੀ ਸਿੰਘਾਂ ਲਈ ਇਹ ਮੋਰਚੇ ਵੀ ਲਾਉਂਦੇ ਨੇ, ਹੁਣ ਬੰਦੀ ਸਿੰਘਾਂ ਦੀ ਗੱਲ ਵੀ ਕਰਦੇ ਨੇ। ਕਹਿਣ ਦਾ ਭਾਵ ਕਿ ਜਦੋਂ ਸੱਤਾ ਤੋਂ ਬਾਹਰ ਹੁੰਦੇ ਨੇ ਉਦੋਂ ਇਹਨਾਂ ਨੂੰ ਸਭ ਕੁਝ ਯਾਦ ਆਉਂਦਾ, ਤੇ ਜਦੋਂ ਸੱਤਾ ਦੇ ਅੰਦਰ ਹੁੰਦੇ ਆ, ਹੰਕਾਰ ਹੁੰਦਾ, ਨਸ਼ਾ ਹੁੰਦਾ, ਤੇ ਉਦੋਂ ਫਿਰ ਇਹਨਾਂ ਦਾ ਹੰਕਾਰ ਵੇਖਣ ਵਾਲਾ ਹੁੰਦਾ ਗਾ। ਜਿਸ ਤਰ੍ਹਾਂ ਅੱਜ ਕਹਿੰਦੇ ਆ ਕਿ ਅਸੀਂ ਵੀਡੀਓ ਐਡਿਟ ਕਰ ਕਰ ਇਹ ਪਾਉਂਦੇ ਆ ਕਿ ਫਲਾਨੇ ਨੇ ਜੀ ਆਹ ਕੁੱਟ ਤੇ, ਅਧਿਆਪਕ ਕੁੱਟ ਤੇ, ਸਾਡੀਆਂ ਲੜਕੀਆਂ ਕੁੱਟਤੀਆਂ, ਤੇ ਤੁਸੀਂ ਜ਼ੁਲਮ ਥੋੜਾ ਗੁਜ਼ਾਰਿਆ? ਤੁਸੀਂ ਕੌਣ ਛੱਡਿਆ ਕੁੱਟੇ ਬਿਨਾਂ? ਤੁਸੀਂ ਕੌਣ ਛੱਡਿਆ ਮਾਰੇ ਬਿਨਾਂ? ਬਾਦਲ ਦੇ ਕਰਤੂਤਾਂ ਬਹੁਤ ਜ਼ਿਆਦੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਿਹਤ ਜਿਹੜੀ ਪੂਰੀ ਤਰ੍ਹਾਂ ਅਜੇ ਵੀ ਠੀਕ ਨਹੀਂ, ਤੇ ਇਹਨਾਂ ਦੀਆਂ ਕਰਤੂਤਾਂ ਲੈ ਕੇ ਆਵਾਂਗੇ। ਵੀਡੀਓ ਨੂੰ ਤੁਸੀਂ ਅੱਗੇ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।